ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਰਾਧੇ ਰਾਧੇ, ਹਰੇ ਕ੍ਰਿਸ਼ਨਾ, ਜੈ ਜਿਨੇਂਦਰ। Good afternoon. ਅੱਜ ਦੀ ਇਸ ਪੱਤਰਕਾਰ ਮਿਲਣੀ ਚ ਸਵਾਗਤ ਹੈ, ਜੀ ਆਇਆਂ ਨੂੰ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਵੀ ਤੁਸੀਂ ਅੱਜ ਜਿਹੜਾ ਹੈਗਾ ਹੈ, ਸਾਡੇ ਛੋਟੇ ਸੱਦੇ 'ਚ ਐਡੇ ਭਰਵੇਂ ਨੰਬਰ ਤੁਸੀਂ ਆ ਕੇ ਸਾਨੂੰ ਆਸ਼ੀਰਵਾਦ ਦਿੱਤਾ ਹੈ। ਸਾਥੀਓ, ਸਾਡੇ ਵਿੱਚ ਨੇ ਇੱਕ ਇਹੋ ਜਿਹੀ ਪਰਸਨੈਲਿਟੀ ਨੇ ਜਿਹੜੇ ਕੋਈ ਪਰਿਚੈ ਦੇ ਮੁਹਤਾਜ ਨਹੀਂ ਹੈ, ਫਿਰ ਵੀ ਮੈਂ ਇੰਟਰੋਡਕਸ਼ਨ ਕਰਨਾ। ਸਰਦਾਰ ਸਤਨਾਮ ਸਿੰਘ ਸੰਧੂ ਜੀ, ਆਪ ਰਾਜ ਸਭਾ ਦੇ ਸਾਂਸਦ ਹੋ ਔਰ ਇਸ ਰੀਜਨ ਦੇ ਅੰਦਰ ਐਜੂਕੇਸ਼ਨ ਦੇ ਅੰਦਰ ਇੱਕ ਬਹੁਤ ਵੱਡਾ ਯੋਗਦਾਨ ਜਿਹੜਾ ਹੈਗਾ ਹੈ, ਆਪਣੇ ਆਰਗੇਨਾਈਜੇਸ਼ਨ ਦੇ ਰਾਹੀਂ ਪਾ ਰਹੇ ਨੇ। ਔਰ ਸਾਥ ਨਾਲ ਬੈਠੇ ਨੇ ਸਰਦਾਰ ਬੱਲੇਵਾਲ ਜੀ, ਪ੍ਰਿਤਪਾਲ ਬੱਲੇਵਾਲ ਜੀ। ਆਪ ਬੱਲੇਵਾਲ ਸਾਹਿਬ ਜਿਹੜੇ ਨੇ ਤੁਹਾਡੇ ਸਾਰਿਆਂ ਦੇ ਬਹੁਤ ਪਿਆਰੇ ਨੇ ਔਰ ਲਗਾਤਾਰ ਟੀਵੀ ਚੈਨਲ ਤੇ ਜਿਹੜਾ ਆ ਕੇ ਜਿਹੜੇ ਸਾਡੇ ਵਿਰੋਧੀ ਹੈ, ਉਹਨਾਂ ਦੀ ਜਿਹੜੀਆਂ ਝੂਠੇ ਪ੍ਰਚਾਰ ਹੈ, ਉਹਨੂੰ ਬੇਨਕਾਬ। ਅੱਜ ਸਤਨਾਮ ਸੰਧੂ ਜੀ ਦਾ ਇੱਛਾ ਸੀ ਕਿ ਮੈਂ ਮੀਡੀਆ ਦੇ ਨਾਲ ਇੱਕ ਇਹੋ ਜਿਹੜਾ ਮੁੱਦਾ ਜਿਹੜਾ ਹੈਗਾ ਹੈ, ਪੰਜਾਬ ਦੇ ਅੰਦਰ ਲੋਕਾਂ ਨੂੰ ਬਹੁਤ ਤੰਗ ਕਰ ਰਿਹਾ, ਉਹਨਾਂ ਨੂੰ ਬੁਰਾ ਲੱਗ ਰਿਹਾ ਹੈ। ਬੁਰਾ ਸ਼ਬਦ ਛੋਟਾ ਹੋਏਗਾ, ਬੁਰੀ ਤਰ੍ਹਾਂ ਝੰਜੋੜ ਰਿਹਾ ਹੈ। ਮੇਰਾ ਮੂਵੀ ਹੈ, ਭਾਈ ਸਾਹਿਬ ਸ਼ੋਰ ਨਾ ਪਾਓ ਨਾ, ਇੱਕ ਮੂਵੀ ਹੈ ਜਿਹਦਾ ਨਾਮ ਹੈ ਛਾਵਾ। 14 ਨੂੰ ਰਿਲੀਜ਼ ਹੋਈ ਸੀਗੀ ਔਰ ਰਿਲੀਜ਼ ਹੋਣ ਤੋਂ ਬਾਅਦ ਇੱਕ ਮੁੰਬਈ ਚ ਅਬੂ ਆਜ਼ਮੀ, ਉਹਨਾਂ ਨੇ ਔਰੰਗਜ਼ੇਬ ਦੀ ਜਿਹੜੀ ਹੈ ਕਿਹਾ ਕਿ ਇਹਦਾ ਗਲਤ ਦਿਖਾਇਆ ਗਿਆ। ਔਰੰਗਜ਼ੇਬ ਬੜਾ ਧਰਮਾਤਮਾ ਆਦਮੀ ਸੀ, ਔਰੰਗਜ਼ੇਬ ਨੇ ਦੇਸ਼ ਦੇ ਅੰਦਰ ਬਹੁਤ ਕੀਤੇ ਔਰ ਇੱਥੇ ਤੱਕ ਤਾਂ ਗੱਲ ਠੀਕ ਸੀਗੀ ਔਰ ਮਹਾਰਾਸ਼ਟਰ ਦੇ ਅੰਦਰ ਠੀਕ ਹੈ, ਮਹਾਰਾਸ਼ਟਰ ਮੂਵੀ ਰਿਲੀਜ਼ ਹੋਈ, ਮਹਾਰਾਸ਼ਟਰ ਰਿਐਕਸ਼ਨ ਹੋਇਆ, ਲੇਕਿਨ ਕਾਂਗਰਸ ਦੇ ਕੁਝ ਐਮਪੀਜ਼ ਜਿਹੜੇ ਸਮਰਥਨ ਚ ਆ ਕੇ ਖੜੇ ਹੋ ਗਏ। ਤੋ ਉਸ ਤੋਂ ਬਾਅਦ ਇੱਕ ਪੂਰਾ ਇੱਕ ਲੋਕਾਂ ਦੇ ਦਿਲ ਹੋਈ, ਖਾਸ ਕਰਕੇ ਪੰਜਾਬੀਆਂ ਨੂੰ, ਤੇ ਸਤਨਾਮ ਜੀ ਨੂੰ ਲੱਗਿਆ ਕਿ ਮੈਂ ਇਸ ਮੁੱਦੇ ਤੇ ਅੱਜ ਮੀਡੀਆ ਨਾਲ ਗੱਲਬਾਤ ਕਰਨੀ ਹੈ, ਕਿ ਅੱਗੇ ਗੱਲ ਨੂੰ ਕੈਰੀ ਫਾਰਵਰਡ ਕਰ। ਸਤਨਾਮ ਸਿੰਘ ਜੀ।
ਬਹੁਤ ਧੰਨਵਾਦ ਵਨੀਤ ਜੀ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇਹ ਭਾਵਨਾਵਾਂ ਨਾਲ ਜੁੜਿਆ ਹੋਇਆ ਮੁੱਦਾ ਹੈ, ਖਾਸ ਕਰਕੇ ਸਿੱਖ ਭਾਵਨਾਵਾਂ ਨਾਲ ਜੁੜਿਆ ਹੋਇਆ ਮੁੱਦਾ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਔਰੰਗਜ਼ੇਬ ਦਾ ਜਿਹੜਾ ਕਿਰਦਾਰ ਰਿਹਾ ਹੈ, ਉਹਦੇ ਜ਼ੁਲਮਾਂ ਸਾਡੀ ਇਸ ਪੰਜਾਬ ਦੀ ਧਰਤੀ ਤੇ ਖਾਸ ਕਰਕੇ ਸਿੱਖ ਕੌਮ ਨਾਲ ਵਾਪਰੀ ਹੈ, ਉਹ ਕਦੇ ਸਾਕੇ ਨੇ ਜਿਹੜੇ ਸਾਡੇ ਨਾਲ ਹੋਏ ਹੈ। ਔਰੰਗਜ਼ੇਬ ਦੇ ਬਾਰੇ ਜਿਹੜੀ ਦੱਸੀ ਹੈ ਕਿ ਔਰੰਗਜ਼ੇਬ ਨੂੰ ਇੱਕ ਬਹੁਤ ਹੀ ਵਧੀਆ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਕਾਂਗਰਸ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਉਹ ਉਸ ਦੀ ਮਦਦ ਵਿੱਚ ਆਏ। ਮੈਨੂੰ ਲੱਗਦਾ ਹੈ ਕਿ ਸਿੱਖਾਂ ਦੀਆਂ ਭਾਵਨਾਵਾਂ ਦਾ ਜਦੋਂ ਵੀ ਕੋਈ ਅਵਸਰ ਆਉਂਦਾ ਹੈ, ਕੋਈ ਮੁੱਦਾ ਆਉਂਦਾ ਹੈ, ਉਦੋਂ ਕਾਂਗਰਸ ਦੀ ਜਿਹੜੀ ਇੱਕ ਭੂਮਿਕਾ ਹੈ ਉਹ ਹਮੇਸ਼ਾ ਸ਼ੱਕ ਦੇ ਘੇਰੇ ਵਿੱਚ ਹੁੰਦੀ ਹੈ। ਚਾਹੇ ਉਹ ਸੱਜਣ ਕੁਮਾਰ, ਤੁਸੀਂ ਦੇਖਿਆ ਪੂਰੀ ਸਿੱਖ ਕੌਮ ਨੇ ਅਰਦਾਸਾਂ ਕੀਤੀਆਂ ਨੇ, ਸ਼ੁਕਰਾਨਾ ਕੀਤਾ ਹੈ ਅਕਾਲ ਪੁਰਖ ਦਾ, ਧੰਨਵਾਦ ਕੀਤਾ ਹੈ। 84 ਦੇ ਦੰਗਿਆਂ ਦੇ ਦੋਸ਼ੀਆਂ ਨੂੰ 40 ਸਾਲਾਂ ਬਾਅਦ ਇਨਸਾਫ ਮਿਲਿਆ। ਲੇਕਿਨ ਤੁਸੀਂ ਦੇਖੋਗੇ ਕਿ ਇੱਕ ਵੀ ਕਾਂਗਰਸ ਦੇ ਨੇਤਾ ਨੇ, ਉਹ ਗੱਲਾਂ ਤਾਂ ਬਹੁਤ ਕਰਦੇ ਆ ਵੀ ਸਿੱਖਾਂ ਬਾਰੇ ਵੀ ਜਦੋਂ ਮੌਕਾ ਆਉਂਦਾ ਹੈ ਕਿ ਸਾਨੂੰ ਬਹੁਤ ਹਮਦਰਦੀ ਹੈ, ਕਿਸੇ ਇੱਕ ਦਾ ਮੂੰਹ ਨਹੀਂ ਖੁੱਲਿਆ ਕਿ ਇਹ ਚੰਗਾ ਹੋਇਆ, ਉਹਨਾਂ ਨੂੰ ਸਜ਼ਾ ਮਿਲਣੀ ਸ਼ੁਰੂ ਹੋਈ ਹੈ, ਚੰਗਾ ਹੋਇਆ। ਇਸੇ ਤਰੀਕੇ ਨਾਲ ਹੀ ਜਦੋਂ ਔਰੰਗਜ਼ੇਬ ਜੀ ਨੇ ਸਿੱਖਾਂ ਤੇ ਸਭ ਤੋਂ ਵੱਧ ਜ਼ੁਲਮ ਕੀਤੇ, ਬਹਾਦਰ ਜੀ ਦੀ ਸ਼ਹਾਦਤ ਜਿਹੜੀ ਦੇਸ਼ ਦੇ ਵਿੱਚ ਧਰਮ ਦੀ ਰੱਖਿਆ ਦੇ ਵਾਸਤੇ ਹੋਈ, ਉਹ ਔਰੰਗਜ਼ੇਬ ਦੇ ਕਾਰਨ ਹੋਈ। ਤੇ ਜ਼ੁਲਮਾਂ ਨੇ ਉੱਥੇ ਕਸ਼ਮੀਰ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਅੱਤ ਕਰ ਦਿੱਤੀ ਸੀ। ਜਬਰੀ ਧਰਮ ਤਬਦੀਲੀ ਦੇ ਜਿਹੜੇ ਸਾਰੇ ਔਰੰਗਜ਼ੇਬ ਨੇ ਕੀਤੇ, ਉਹਦੇ ਕਿਰਦਾਰ ਦੀ ਜਦੋਂ ਗੱਲ ਹੁੰਦੀ ਹੈ, ਕਿਰਦਾਰ ਇਨਸਾਨ ਦਾ ਉਸਦੇ ਆਪਣੇ ਘਰ ਤੋਂ ਪਰਿਵਾਰ। ਔਰੰਗਜ਼ੇਬ ਨੇ, ਕਿਉਂਕਿ ਇਹ ਛੋਟਾ ਸੀਗਾ, ਇਸ ਤੋਂ ਵੱਡੇ ਭਰਾ ਸੀ, ਕਿ ਕਿਵੇਂ ਉਸਨੇ ਆਪਣੇ ਪਿਤਾ ਨੂੰ ਅੰਦਰ ਕੈਦ ਕੀਤਾ ਔਰ ਕਿਵੇਂ ਆਪਣੇ ਭਰਾਵਾਂ ਦਾ ਤਖਤ ਹਾਸਲ ਕਰਨ ਦੇ ਵਾਸਤੇ ਕਤਲ ਕੀਤਾ ਔਰ ਇੱਥੇ ਤੱਕ ਕਰੂਰਤਾ ਦਿਖਾਈ ਕਿ ਆਪਣੇ ਭਰਾ ਦਾਰਾ ਸ਼ਿਕੋਹ ਦਾ ਸਿਰ ਕੱਟ ਕੇ ਔਰੰਗਜ਼ੇਬ ਨੇ ਆਪਣੇ ਪਿਤਾ ਨੂੰ ਭੇਜਿਆ ਕਿ ਇਹ ਖਾਣਾ ਹੈ, ਤੁਹਾਡੇ ਵਾਸਤੇ ਭੇਜ ਰਿਹਾ। ਤੇ ਉਹ ਜਿਹੜਾ ਬਰਤਨ ਭੇਜਿਆ ਸੀਗਾ ਉਸ ਦੇ ਵਿੱਚੋਂ ਕੱਪੜਾ ਹਟਾਇਆ ਤਾਂ ਦਾਰਾ ਸ਼ਿਕੋਹ ਦਾ ਸਿਰ ਕੱਟ ਕੇ ਰੱਖਿਆ ਹੋਇਆ ਸੀ ਆਪਣੇ ਹੀ ਭਰਾ ਦਾ, ਔਰ ਉਸ ਵੇਲੇ ਉਹ ਬੇਹੋਸ਼ ਹੋ ਕੇ ਗਿਰੇ। ਔਰ ਇੰਨੀ ਕਰੂਰਤਾ, ਜਿਹੜਾ ਵਿਅਕਤੀ ਨਾਲ, ਆਪਣੇ ਪਿਤਾ ਨਾਲ, ਆਪਣੇ ਭਾਈਆਂ ਨਾਲ ਦਿਖਾ ਸਕਦਾ, ਉਹ ਦੂਜਿਆਂ ਪ੍ਰਤੀ ਸਹਾਨੁਭੂਤੀ ਜਾਂ ਨਰਮਦਿਲੀ ਕਿੱਥੋਂ ਦਿਖਾ ਸਕਦਾ? ਔਰ ਅਜਿਹਾ ਹੀ ਵਰਤਾਰਾ ਸਲਤਨਤ ਦੇ ਵੇਲੇ ਹੋਇਆ। ਸਭ ਤੋਂ ਵੱਧ ਸਿੱਖਾਂ ਤੇ ਜ਼ੁਲਮ ਹੋਏ ਔਰੰਗਜ਼ੇਬ ਦੇ ਟਾਈਮ ਤੇ, ਮੁੱਲ ਪਏ ਔਰੰਗਜ਼ੇਬ ਦੇ ਟਾਈਮ ਤੇ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ ਔਰੰਗਜ਼ੇਬ, ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਪਰਿਵਾਰ ਦੀ ਕੁਰਬਾਨੀ ਜਿਹੜੀ ਹੋਈ ਹੈ, ਸ਼ਹਾਦਤ ਹੋਈ ਆ ਟਾਈਮ ਤੇ। ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਲਾਸਾਨੀ ਸ਼ਹਾਦਤ ਹੈ, ਇਸ ਤੋਂ ਬੱਚਿਆਂ ਤੇ, ਧਾਰਮਿਕ ਆਗੂਆਂ ਤੇ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਖੌਫ ਨਹੀਂ ਰੱਖਿਆ। ਔਰ ਅੱਜ ਜਦੋਂ ਐਸੇ ਇਨਸਾਨ ਨੂੰ ਇੱਕ ਦੇ ਤੌਰ ਤੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਕਾਂਗਰਸ ਪਾਰਟੀ ਉਹਦੀ ਪਿੱਠ ਤੇ ਆ ਕੇ ਖੜ੍ਹ, ਲੱਗਦਾ ਕਿ ਇੱਕ ਵਾਰ ਫਿਰ ਇਹ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰਨ ਦੇ ਤੁੱਲ ਹੈ, ਸਿੱਖਾਂ ਦੇ ਨਮਕ ਸਿੱਟਣ ਦੇ ਤੁੱਲ ਹੈ। ਔਰ ਅਸੀਂ ਅੱਜ ਇਸ ਗੱਲ ਤੇ ਇਹ ਮੀਡੀਆ ਦੇ ਮੁਖਾਤਬ ਹੋਏ ਹਾਂ ਕਿ ਅਜਿਹਾ ਕਿਉਂ ਕਰ ਰਹੀ ਹੈ ਕਾਂਗਰਸ ਪਾਰਟੀ। ਇਹ ਜਿਹੜੇ ਪੰਜਾਬ ਦੇ ਸਿੱਖ ਨੁਮਾਇੰਦੇ ਹੈਗੇ ਨੇ ਕਾਂਗਰਸ ਦੇ ਵਿੱਚ ਵੀ, ਉਹਨਾਂ ਵਾਸਤੇ ਵੀ ਸਵਾਲ ਹੈ ਕਿ ਕਿਉਂ ਨਹੀਂ ਉਹ ਆ ਕੇ ਇਸ ਦਾ ਵਿਰੋਧ ਕਰਦੇ। ਅਗਰ ਸਿੱਖਾਂ ਦੇ ਬਾਰੇ ਕੋਈ ਗੱਲ ਹੋਈ ਹੈ, ਸਿੱਖਾਂ ਦੀਆਂ ਭਾਵਨਾਵਾਂ ਬਾਰੇ ਗੱਲ ਹੋਈ ਹੈ, ਜਿਸ ਇਨਸਾਨ ਨੇ ਸਿੱਖਾਂ ਦੀ ਨਸਲਕੁਸ਼ੀ ਵਾਸਤੇ, ਸਿੱਖਾਂ ਨੂੰ ਖਤਮ ਕਰਨ ਵਾਸਤੇ ਇੰਨੀ ਕਰੂਰਤਾ ਦਿਖਾਈ ਹੋਵੇ, ਅੱਜ ਉਸ ਨੂੰ ਅਗਰ ਹੀਰੋ ਬਣਾ ਕੇ ਪੇਸ਼ ਕੀਤਾ ਜਾਂਦਾ ਤੇ ਸੁਭਾਵਿਕ ਹੈ ਕਿ ਜਿਹੜੀਆਂ ਭਾਵਨਾਵਾਂ ਨੇ ਉਹ ਸਿੱਖਾਂ ਦੀਆਂ ਆਹਤ ਹੋਈਆਂ ਨੇ ਔਰ ਉਹਨਾਂ ਦੇ ਨਾਲ ਅਸੀਂ ਬਿਲਕੁਲ ਤਰੀਕੇ ਨਾਲ ਕਹਿ ਲਓ ਕਿ ਇਸ ਦੀ ਨਿੰਦਾ ਕਰਨ ਦੇ ਵਾਸਤੇ ਅੱਜ ਅਸੀਂ ਤੁਹਾਨੂੰ ਇੱਥੇ ਬੁਲਾਇਆ।
ਸੰਧੂ ਸਾਹਿਬ, ਐਸਜੀਪੀਸੀ ਵੀ ਸਾਇਲੈਂਟ ਹੈ ਇਸ ਮੁੱਦੇ ਤੇ। ਕਾਂਗਰਸ ਨੇ ਵੀ ਸਵਾਲ ਚੁੱਕ ਰਹੇ ਕਿਹਦੇ ਵਿੱਚ ਉਹਨਾਂ ਦਾ ਵੀ ਕੋਈ ਬਿਆਨ
ਨਹੀਂ, ਬਿਲਕੁਲ, ਸਿਰਫ ਪੂਰਾ ਸਿੱਖ ਸਮਾਜ ਤੁਸੀਂ ਦੇਖੋਗੇ, ਇਹ ਐਕਚੁਅਲੀ ਜਦੋਂ ਗੱਲ ਸ਼ੁਰੂ ਮਹਾਰਾਸ਼ਟਰ ਵਿੱਚੋਂ ਹੋਈ ਹੈ, ਹੁਣ ਜਦੋਂ ਇਹ ਜਿੰਨੇ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ, ਜੇ ਸਿੱਖਾਂ ਦੀਆਂ ਭਾਵਨਾਵਾਂ ਆਹਤ ਹੋਈਆਂ ਨੇ ਤੇ ਜਿਹੜੇ ਸਿੱਖ ਕਹਾਉਣ, ਜਿਹੜੇ ਆਗੂ ਕਹਾਉਣ ਵਾਲੇ ਨੇ, ਉਹਨਾਂ ਦੀ ਜ਼ਿੰਮੇਵਾਰੀ ਹੋਰ ਜ਼ਿਆਦਾ ਬਣਦੀ ਹੈ ਕਿ ਉਹ ਆ ਕੇ ਇਸ ਦਾ ਵਿਰੋਧ ਕਰਨ। ਕਿਉਂਕਿ ਦੇਖੋ, ਅੱਜ ਸ਼ੁਰੂਆਤ ਹੋਈ ਹੈ, ਕੱਲ੍ਹ ਨੂੰ ਕੋਈ ਹੋਰ ਵੱਡਾ ਮਸਲਾ ਕੱਢ ਕੇ ਇਤਿਹਾਸ ਨੂੰ ਤੋੜ ਮਰੋੜ ਕੇ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਦਾ ਕਿਰਦਾਰ ਕੁਸ਼ੀ ਕਿਸੇ ਦੇ ਖਿਲਾਫ, ਕਿਸੇ ਦੇ ਹੱਕ ਵਿੱਚ ਕੀਤੀ ਜਾ ਸਕਦੀ ਹੈ। ਅਸੀਂ ਜ਼ਾਲਮ ਨੂੰ ਹੀਰੋ ਕਿਵੇਂ ਬਣਾ ਸਕਦੇ ਹਾਂ? ਅਸੀਂ ਉਹਨੂੰ ਸਵੀਕਾਰ ਕਿਵੇਂ ਕਰ ਸਕਦੇ ਹਾਂ?
ਸੰਧੂ ਸਾਹਿਬ, ਤੁਸੀਂ ਤਾਂ ਐਜੂਕੇਸ਼ਨ ਨਾਲ ਜੁੜੇ ਹੋਏ ਹੋ, ਕਿਉਂਕਿ ਤੁਸੀਂ ਦੇਖਣ ਜਦੋਂ ਸਾਨੂੰ ਐਜੂਕੇਸ਼ਨ ਜਦੋਂ ਵੀ ਪੜ੍ਹ ਰਹੇ ਹਾਂ ਅਸੀਂ, ਸਾਨੂੰ ਪੂਰੀ ਮੁਗਲ ਹਿਸਟਰੀ ਪੜ੍ਹਾਈ ਜਾਂਦੀ ਹੈ, ਲੈ ਕੇ ਸ਼ੁਰੂ ਤੋਂ ਲੈ ਕੇ ਬਾਬਰ ਤੋਂ ਲੈ ਕੇ ਔਰੰਗਜ਼ੇਬ। ਤੁਹਾਨੂੰ ਨੀ ਲੱਗਦਾ ਕਿ ਕਰਿਕੂਲਮ ਦੇ ਵਿੱਚ ਵੀ ਕੋਈ ਚੇਂਜ ਹੋਣਾ ਚਾਹੀਦਾ, ਕਿਉਂ ਜਿਸ ਤਰ੍ਹਾਂ ਦੀ ਹਿਸਟਰੀ ਸਾਨੂੰ ਪੜ੍ਹਾਈ ਗਈ ਹੈ? ਕਿਉਂਕਿ ਸਾਡੇ ਜਿਹੜੇ ਲੋਕਾਂ ਨੂੰ ਗੁਰੂਆਂ ਬਾਰੇ ਇੰਨਾ ਨਹੀਂ ਪਤਾ, ਸਾਨੂੰ ਮੁਗਲਾਂ ਦੇ ਇੱਕ ਇੱਕ ਬੰਦੇ ਬਾਰੇ ਲੋਕਾਂ ਨੂੰ ਪਤਾ ਹੈ ਕੌਣ ਸੀ ਕੌਣ ਨਹੀਂ।
ਦੇਖੋ, ਬਿਲਕੁਲ, ਜਿਹੜਾ ਇੱਕ ਤਾਂ ਹੈ ਕਿ ਜਿਹੜਾ ਇਤਿਹਾਸ ਦੀਆਂ ਘਟਨਾਵਾਂ ਨੇ ਉਹ ਬਦਲੀਆਂ ਨਹੀਂ ਜਾ ਸਕਦੀਆਂ, ਲੇਕਿਨ ਜਿਹੜਾ ਬਿਰਤਾਂਤ ਸਿਰਜਿਆ ਜਾਂਦਾ ਹੈ ਉਹਨਾਂ ਘਟਨਾਵਾਂ ਨੂੰ ਆਧਾਰ ਬਣਾ ਕੇ, ਉਹ ਸਹੀ ਸੰਦਰਭ ਦੇ ਵਿੱਚ ਹੋਣਾ ਚਾਹੀਦਾ ਹੈ।
ਤਾਂ ਕਿ
ਤਾਂ ਕਿ ਇਹ ਬਹੁਤ ਜ਼ਰੂਰੀ ਗੱਲ ਹੈ ਕਿ ਜਿਹੜਾ ਇਤਿਹਾਸ ਸਾਡਾ ਹੈ ਉਹ ਸਹੀ ਸੰਦਰਭ ਦੇ ਵਿੱਚ ਪੇਸ਼ ਕੀਤਾ ਜਾਵੇ, ਤਾਂ ਕਿ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਸ ਤੋਂ ਸੇਧ ਲੈ ਸਕਣ, ਉਹਨਾਂ ਨੂੰ ਪਤਾ ਹੋਵੇ ਕਿ ਕੌਣ ਦੁਸ਼ਮਣ ਸੀ, ਕੌਣ ਦੋਸਤ ਸੀ। ਔਰ ਇਹ ਬਹੁਤ ਮੈਂ ਸਮਝਦਾ ਕਿ ਇਸ ਗੱਲ ਦੀ ਜ਼ਰੂਰਤ ਹੈ, ਇਸ ਨੂੰ ਹੋਰ ਧਿਆਨ ਦੇਣ ਦੀ ਜ਼ਰੂਰਤ ਹੈ। ਸਾਡੀ ਭਾਰਤ ਸਰਕਾਰ ਨੇ ਜਦ ਤੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਹੈ, ਇਹਨਾਂ ਗੱਲਾਂ ਨੂੰ ਬਹੁਤ ਸੰਜੀਦਗੀ ਦੇ ਨਾਲ ਦੇਖਿਆ ਔਰ ਇਸ ਗੱਲ ਦੀ ਬਹੁਤ ਕੋਸ਼ਿਸ਼ ਕੀਤੀ ਹੈ ਕਿ ਸਹੀ ਸੰਦਰਭ ਦੇ ਵਿੱਚ ਜਿਹੜਾ ਇਤਿਹਾਸ ਹੈ, ਈਵਨ ਜਿਹੜਾ ਪੁਰਾਤਨ ਇਤਿਹਾਸ ਸਾਡਾ ਸੀਗਾ, ਜਿਹੜੀ ਸਾਡੀ ਪੁਰਾਣੀ ਸਨਾਤਨ ਦੀ ਨੌਲੇਜ ਸੀ, ਉਸ ਨੂੰ ਸੰਭਾਲਣ ਵਾਸਤੇ ਵੀ ਸਾਡੀ ਸਰਕਾਰ ਨੇ ਸਭ ਤੋਂ ਵੱਧ ਕੰਮ ਕੀਤੇ ਆ।
ਸੰਧੂ ਸਾਹਿਬ, ਇੱਕ ਸਿੱਖਾਂ ਦੀਆਂ ਭਾਵਨਾਵਾਂ ਨਾਲ ਇੱਕ ਹੋਰ ਫਿਲਮ ਜੁੜੀ ਹੋਈ ਹੈ ਪੰਜਾਬ 95, ਭਾਈ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ, ਜਿਹਨੂੰ ਸੈਂਸਰਸ਼ਿਪ ਤੋਂ ਕਲੀਅਰੈਂਸ ਮਿਲ ਰਹੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਕਿਸੇ ਫਿਲਮ ਨੂੰ, ਕਿਉਂਕਿ ਅੱਜ ਮੁੱਦਾ ਸੀ ਕਿਸੇ ਫਿਲਮ ਦਾ ਨਹੀਂ ਤੁਹਾਡੇ ਸਾਹਮਣੇ ਜ਼ਿਕਰ ਹੋਇਆ, ਲੇਕਿਨ ਫਿਲਮ ਦੀ ਗੱਲ ਨਹੀਂ ਅਸੀਂ ਕਰੀ ਹੈਗੀ। ਅਸੀਂ ਫਿਲਮ ਤੇ ਇਤਰਾਜ਼ ਨਹੀਂ ਕਰਿਆ। ਅਸੀਂ ਤਾਂ ਉਸ ਤੋਂ ਬਾਅਦ ਜਿਹੜਾ ਚਰਚਾ ਛਿੜੀ ਹੈ, ਅਸੀਂ ਉਸ ਤੇ ਗੱਲ ਕਰ ਰਹੇ ਹਾਂ। ਹੁਣ 95 ਦੇ ਵਿੱਚ ਕਿਹੜੇ ਕਾਰਨ ਨੇ, ਕਿਹੜੇ ਤਕਨੀਕੀ ਨੁਕਸ, ਉਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈ। ਇਸ ਕਰਕੇ ਮੈਂ ਉਸ ਤੇ ਟਿੱਪਣੀ ਨਹੀਂ ਕਰਨੀ ਚਾਹੁੰਦਾ।
सर, एक पंजाब में बड़ा चर्चित मामला सामने आया है कि एक पास्टर पर आरोप लगा यौन उत्पीड़न का। इसको कैसे देखते हैं आप? और उस लड़की ने ये आरोप लगाया कि मुझे जान से मारने की धमकी दी जा रही है।
ਦੇਖੋ, ਇਹ ਜਿਹੜਾ ਮਾਮਲਾ ਹੈਗਾ, ਮੈਂ ਵੀ ਅਖਬਾਰਾਂ ਤੋਂ ਹੀ ਪੜ੍ਹਿਆ। ਇਸ ਦੇ ਪਿੱਛੇ ਕੀ ਕਾਰਨ ਨੇ, ਉਹਦੀ ਹਕੀਕਤ ਕੀ ਹੈ, ਉਸ ਦੇ ਬਾਰੇ ਮੈਂ ਨਹੀਂ ਜਾਣਦਾ। ਲੇਕਿਨ ਅਗਰ ਕੋਈ ਇਸ ਤਰ੍ਹਾਂ ਦਾ ਕਿਸੇ ਨੇ ਕ੍ਰਾਈਮ ਕੀਤਾ ਤੇ ਮੈਂ ਸਮਝਦਾ ਕਿ ਉਸ ਦੇ ਕਾਨੂੰਨ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ।
ਸੰਧੂ ਸਾਹਿਬ, ਠੀਕ ਹੈ, ਤੁਸੀਂ ਇਹ ਸਾਰਾ ਇਸ਼ੂ ਚੱਕਿਆ, what is next? ਮੇਰਾ ਸਵਾਲ ਇਹ ਹੈ ਕਿ ਜਿੱਥੇ ਤੁਸੀਂ ਕੀ ਭਾਜਪਾ, ਤੁਸੀਂ ਰਾਜ ਸਭਾ ਸਦੱਸ ਹੋ, ਕਿ ਇਹਨੂੰ ਲੈ ਕੇ ਕੁਝ ਆਗੇ ਵੀ ਪਲਾਨ ਕਰ ਰਹੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਸਿੱਖ ਸੰਗਤਾਂ ਦੇ ਵਿੱਚ ਕਿਸੇ ਗੱਲ ਦਾ ਪਰਦਾ ਫਾਸ਼ ਹੋਏਗਾ ਤੇ ਉਹ ਸੁਭਾਵਿਕ ਹੈ ਕਿ ਸਿੱਖ ਸੰਗਤ ਜਿਹੜੀ ਹੈਗੀ ਆ, ਉਹ ਖੁਦ ਹੀ ਇਸ ਗੱਲ ਦਾ ਸੰਗਿਆਨ ਲਏਗੀ, ਦੇਖੇਗੀ ਔਰ ਇਸ ਦੇ ਅੱਗੇ ਜੋ ਜਿੱਥੇ ਜ਼ਰੂਰਤ ਪਈ, ਜਿਸ ਮੰਚ ਤੇ। ਦੇਖੋ, ਅੱਜ ਤਾਂ ਇਹ ਗੱਲ ਅਸੀਂ ਬਿਲਕੁਲ ਸਾਹਮਣੇ ਰੱਖਣਾ ਚਾਹੁੰਦੇ ਹਾਂ ਕਿ ਸਾਡੇ ਸਮਾਜ ਨੂੰ ਪਤਾ ਤਾਂ ਚੱਲੇ ਕਿ ਕਿਸ ਬੰਦੇ ਦਾ ਕਿਰਦਾਰ ਕੀ ਹੈ, ਕਿਸ ਬੰਦੇ ਦੀ ਭੂਮਿਕਾ ਕੀ ਹੈ।
ਉਹਨੂੰ ਪਤਾ ਕਿਵੇਂ ਚੱਲੇਗਾ ਕਿ ਉਹਦੇ ਲਈ ਬੀਜੇਪੀ ਕੀ ਕਰ ਰਹੀ ਹੈ ਕਿ ਲੋਕਾਂ ਨੂੰ ਪਤਾ ਚੱਲੇ?
ਇਹ ਬੀਜੇਪੀ ਦੇ ਏਜੰਡੇ ਨਾਲੋਂ ਜ਼ਿਆਦਾ ਨਾ ਸਾਡੀਆਂ ਜਿਹੜੀਆਂ ਸਿੱਖ ਭਾਵਨਾਵਾਂ ਨਾਲ ਸੰਬੰਧਿਤ, ਮੈਂ ਪਹਿਲਾਂ ਕਿਹਾ ਹੈ, ਇਹ ਕੋਈ ਪੋਲੀਟੀਕਲ ਏਜੰਡਾ ਨਹੀਂ ਹੈ।
ਕਿਉਂਕਿ ਔਰੰਗਜ਼ੇਬ ਇਕੱਲੇ ਸਿੱਖ ਭਾਵਨਾ ਨਾਲ, ਉਹ ਤਾਂ ਮਰਾਠਿਆਂ ਨਾਲ ਵੀ ਲੜਾਈ ਲੜਦਾ ਰਿਹਾ।
ਬਿਲਕੁਲ, ਮਰਾਠਿਆਂ ਨੇ ਉੱਥੇ ਵਿਰੋਧ ਕੀਤਾ।
ਤੁਹਾਨੂੰ ਪਤਾ ਹੀ ਹੈ ਉਹਨਾਂ ਨੇ ਫਾਈਟ ਕੀਤੀ ਹੈ ਮਰਾਠਿਆਂ ਨਾਲ ਉਹਦੇ ਅਗੇਂਸਟ, ਉਹਦੇ ਮਰਦੇ ਦਮ ਤੱਕ।
ਦੇਖੋ, ਜਿਹੜਾ ਰਿਐਕਸ਼ਨ ਮਰਾਠਿਆਂ ਨੇ ਕੀਤਾ ਹੈ, ਅਸੀਂ ਐਕਸਪੈਕਟ ਕਰਦੇ ਇੱਥੇ ਸਿੱਖਾਂ ਵੱਲੋਂ ਵੀ ਹੋਣਾ ਚਾਹੀਦਾ। ਮਰਾਠਿਆਂ ਨੇ ਜਿੰਨਾ ਜ਼ੋਰਦਾਰ ਵਿਰੋਧ ਕੀਤਾ ਇਸ ਗੱਲ ਦਾ, ਕਿਉਂਕਿ ਉਹ ਗੱਲ ਕਾਬਲੇ ਬਰਦਾਸ਼ਤ ਹੀ ਨਹੀਂ ਹੈ ਜਿਹੜੀ ਗੱਲ ਹੋਈ ਹੈ।
ਸੰਧੂ ਸਾਹਿਬ, ਇੱਕ ਮੇਰਾ ਕੁਐਸਚਨ ਹੈ। ਪੰਜਾਬ ਜਿਹੜਾ ਨਸ਼ਿਆਂ ਤੇ ਲੈ ਕੇ ਬੜਾ ਬਦਨਾਮ ਸੀਗਾ ਤੇ ਹੁਣ ਪੰਜਾਬ ਗਵਰਨਮੈਂਟ ਨੇ ਇੱਕ ਅਭਿਆਨ ਛੇੜਿਆ ਹੋਇਆ ਨਸ਼ੇ ਦੇ ਵਿਰੁੱਧ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅਸੀਂ ਤਾਂ ਸ਼ੁਰੂ ਤੋਂ ਇਸ ਗੱਲ ਤੇ ਜ਼ੋਰ ਦੇ ਰਹੇ ਹਾਂ ਕਿ ਜਿਹੜਾ ਪੰਜਾਬ ਆ, ਉਹ ਨਸ਼ਿਆਂ ਦੇ ਨਾਲ ਬਰਬਾਦ ਹੋ ਰਿਹਾ ਹੈ ਔਰ ਨਸ਼ਿਆਂ ਦੇ ਰੋਕਥਾਮ ਦੇ ਵਾਸਤੇ ਜਿਹੜੀ ਪਹਿਲੀ ਜ਼ਿੰਮੇਵਾਰੀ ਆ, ਉਹ ਤੰਤਰ ਦੀ ਬਣਦੀ ਹੈ, ਪ੍ਰਸ਼ਾਸਨ ਦੀ ਬਣਦੀ ਹੈ। ਔਰ ਲੇਕਿਨ 3 ਸਾਲ ਬਾਅਦ ਅਗਰ ਅਸੀਂ ਅੱਜ ਕਹਿੰਦੇ ਹਾਂ ਕਿ ਅੱਜ ਇੱਕੋ ਦਿਨ ਹੀ ਅਸੀਂ ਇਹ ਕੰਮ ਨੂੰ ਕਰ ਰਹੇ ਹਾਂ, ਤੇ ਮੈਨੂੰ ਮਤਲਬ ਜਿਹੜੀ ਹੈ ਤੁਸੀਂ ਖੁਦ ਦੇਖਦੇ ਹੋ ਕਿ ਇੱਕ ਕਾਰਵਾਈ ਦੇ ਨਾਲ ਇਹ ਮਸਲਾ ਹੱਲ ਹੋਣ ਵਾਲਾ ਨਹੀਂ ਹੈ। ਇਹਦੇ ਵਾਸਤੇ ਤਾਂ ਸੁਹਿਰਦਤਾ ਔਰ ਜਿਹੜੀ ਕਮਿਟਮੈਂਟ ਆ, ਉਹ ਦਿਖਾਉਣ ਦੀ ਜ਼ਰੂਰਤ ਹੈ।
Thank you ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ।